ਸਤਿ ਸ੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਤੇ ਲਓ ਬਾਈ ਜੀ, ਆਪਾਂ ਕਰਨ ਲੱਗੇ ਆ ਬਾਈ vlog ਦੀ ਸਟਾਰਟਿੰਗ। ਤੇ ਮੇਰਾ ਭਰਾ vlog ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਓ ਬਾਈ, ਆਪਣੇ ਥੋੜ੍ਹੀ ਰਿਸ਼ਤੇਦਾਰੀ 'ਚ ਮਰਗ ਹੋ ਗਈ ਸੀ ਤੇ ਆਪਣੇ ਦੂਜੇ ਘਰੇ ਕੋਈ ਨਾ ਕੋਈ ਆਇਆ ਗਿਆ ਹੁੰਦਾ, ਤੇ ਇਸ ਕਰਕੇ ਫਿਰ ਆਪਾਂ ਬੱਚੇ ਥੱਲੇ ਬਾਹ ਤੇ ਆਏ, ਥੱਲੇ ਬਾਹੇ ਪਏ ਆ। ਤੇ ਇੱਕ ਬੱਚੇ ਨੂੰ ਜ਼ੁਕਾਮ ਆ ਨਿੱਕਿਆਂ 'ਚੋਂ, ਉਹਨੂੰ ਦਵਾਈ ਦਵੂਈ ਦਿੰਦਾ ਮੈਂ ਬਣਾ ਕੇ। ਤੇ ਆ ਬਾਹੇ ਪਏ ਆ ਬਾਈ ਬੱਚੇ। ਲਓ ਬਾਈ, ਆ ਬਾਈ ਆ ਬੱਚੇ ਤੇ ਖੰਭ ਖਾਈ ਜਾਂਦੇ ਆ, ਚੁੰਝਾਂ ਵੱਢਤੀਆਂ ਊਂ ਤਾਂ, ਮੁੜ ਕੇ ਦੂਜਿਆਂ ਦਾ ਵੀ ਖਾਣ ਲੱਗ ਪੈਣਗੇ ਇਹ। ਤੇ ਉਹਦੇ ਥੱਲੇ ਆਂਡੇ ਬਦਲਤੇ, ਉਹਦੇ ਰੱਤੇ ਥੱਲੇ, ਉਹਦੇ ਥੱਲੇ ਆਂਡੇ ਬਦਲਤੇ। ਉਹ ਫਿਰਦਾ ਜਿਹੜਾ ਗੋਲਾ ਨੀਲੇ ਥੱਲੇ। ਲਓ ਬਾਈ ਮਿੱਤਰੋ, ਮੌਸਮ ਹੋ ਗਿਆ ਖਰਾਬ ਤੇ ਦਾਣਾ ਪਾਣੀ ਪਾਤਾ ਸਾਰਿਆਂ ਨੂੰ। ਤੇ ਕਬੂਤਰ ਵਿਖਾ ਦਿੰਦੇ ਆ ਬਾਈ, ਛੱਡੇ ਛੁੱਡੇ ਤਾਂ ਹੈ ਨਹੀਂ ਕਿਉਂਕਿ ਦਾਣਾ ਪਾਣੀ ਦਿੱਤਾ ਪਾ। ਦੂਜੀ ਕਬੂਤਰੀ ਨੂੰ ਵੇਹਨੇ, ਨਾਲੇ ਆਂਡਾ ਦੂਜਾ ਲਾ ਲਿਆ ਕਿ ਨਹੀਂ, ਨਾਲੇ ਆ ਬੱਚੇ ਵੇਖ ਲਗੇ। ਆ ਬੱਚੇ ਦਾ ਤਾਂ ਬੜਾ ਬੁਰਾ ਹਾਲ ਅੱਜ, ਚੁੰਝਾਂ ਕੱਟਤੀਆਂ ਸਾਰਿਆਂ ਦੀਆਂ। ਆ ਬੱਚੇ ਸਹੀ ਆ, 9 ਪਰ 9 ਆ, ਠੀਕ ਠਾਕ। ਤੇ ਆ ਇੱਕ ਵੱਡਾ ਤੇ ਇੱਕ ਛੋਟਾ, ਇੱਕ ਤਾਂ ਏਡਾ ਆ ਵੀ ਇਹਨੂੰ ਚੋਗ ਵਾਲੀ ਦਿੰਦੇ ਆ, ਦੂਜੇ ਨੂੰ ਦਿੰਦੇ ਨਹੀਂਗੇ। ਲਓ ਬਾਈ ਜੀ, ਰੱਬ ਤਾਂ ਕੰਮ ਹੋਰ ਹੀ ਕਰੀ ਜਾਂਦਾ, ਗੱਜੀ ਜਾਂਦਾ। ਤੇ ਪੱਠੇ ਪੁੱਠੇ ਪਾਉਣੇ ਆ। ਬੱਚੇ ਬਹਾਏ ਸੀਗੇ ਅੱਜ ਊਂ ਤਾਂ। ਬੱਚਿਆਂ ਨੂੰ ਦਾਣੇ ਮੈਂ ਨਹੀਂ ਪਾਏ, ਜੋਤ ਪਾ ਕੇ ਗਿਆ। ਤੇ ਇਹਦੇ ਬਹੁਤ ਗਲਤ ਹੁੰਦੇ ਆ ਰੱਖਣੇ, ਵਿਚਾਲੇ ਕਰਕੇ ਨਹੀਂ ਰੱਖਦਾ ਵੀ ਸਾਰੇ ਦੂਜੇ ਇੱਕ ਪਾਸਿਓਂ ਖਾ ਲੈਣ, ਦੂਜੇ ਇੱਕ ਪਾਸਿਓਂ ਖਾ ਲੈਣ। ਤੇ ਨਹਾਉਣੇ ਆ। ਤੇ ਉਹ ਖੜੀ ਬਿੱਲੀ ਬਾਈ, ਬਹੁਤ ਨਿਗਰਾਨੀ ਰੱਖਣੀ ਪੈਂਦੀ ਹੁਣ। ਕੱਲ੍ਹ ਵੀ ਫਿਰਦੀ ਸੀ, ਆਹ ਖੜੀ। ਤੇ ਲਓ ਬਾਈ, ਆ ਬੈਠੇ ਬੱਚੇ ਦੂਜੇ, ਦੂਜੇ ਤੋਂ ਵੀ ਆ ਬੈਠੇ। ਬਈ ਖੁੱਡੇ ਤੇ ਮਿੱਟੀ ਪਾ ਦਈਏ, ਕਾਰਨ ਇਹ ਆ ਵੀ ਰਾਤ ਨੂੰ ਮੌਸਮ ਮੁੜ ਕੇ ਹੋ ਜਾਂਦਾ ਤੇ ਖੁੱਡਾ ਜਾਂਦਾ ਚੌਂ, ਮੁੜ ਕੇ ਗਲਤ ਹੋ ਜਾਂਦਾ ਕੰਮ। ਬੋੜਾ ਆ ਮਿੱਟੀ ਪਾ ਕੇ ਲਿਆ ਥੋੜ੍ਹੀ ਜਿਹੀ, ਆ ਖੁੱਡੇ ਤੇ ਪਾਉਣੀ ਆ, ਟੱਕ ਕੁ ਪਾ ਲਿਆ ਬਈ, ਕਣੀਆਂ ਆ ਗਈਆਂ। ਹਾਂ, ਥੋੜ੍ਹੀ ਜਿਹੀ ਪਾ ਕੇ ਲਿਆ ਬੱਠਲ 'ਚ। ਲਓ ਬਈ, ਆ ਕਬੂਤਰਾਂ ਨੂੰ ਦਾਣੇ ਪਾ ਗਿਆ ਤੇ ਕਬੂਤਰ ਸਾਰੇ ਵਿਖਾ ਦਿੰਨੇ ਬਾਈ।
ਉਹ ਨਹਾਉਣ ਲੱਗੇ ਪਏ ਆ। ਖੜੀਆਂ ਆ ਗਈਆਂ ਭਾਜੀ। ਯਾਰ ਥੱਲੜ ਨਹੀਂ ਵਿਖਾਉਂਦਾ ਬਾਈ ਮੈਂ। ਕਬੂਤਰੀਆਂ ਕਬੂਤਰੀਆਂ ਵਿਖਾ ਦੇਣਾ। ਕਬੂਤਰੀਆਂ ਬਾਈ ਸਾਰੀਆਂ ਐਤਕੀ ਦੀਆਂ ਪੱਠੀਆਂ ਇਹ। ਲੋ ਬਾਈ ਮਿੱਤਰੋ, ਬਾਈ ਪੱਠੇ ਪੁੱਠੇ ਪਾ ਕੇ ਨਹਾ ਲਏ ਆ ਤੇ ਬੋਹੜ ਨੂੰ ਮੈਂ ਕਿਹਾ ਬਈ ਮਿੱਟੀ ਪਾ ਦੇ। ਬੋਹੜ ਵਿਚਾਰਾ ਮਿੱਟੀ ਪਾਈ ਜਾਂਦਾ, ਹੁਣੀ ਆਇਆ ਸੀਗਾ। ਬੋਹੜ ਨੂੰ ਮੈਂ ਕਿਹਾ ਯਾਰ ਇੱਕ ਕੰਮ ਕਰਕੇ ਜਾ ਬਾਈ ਬਣ ਕੇ। ਤੇ ਪਸ਼ੂਆਂ ਨੂੰ ਪੱਠੇ ਪੁੱਠੇ ਬਾਈ ਪਾ ਤੇ ਆ ਤੇ ਮੈਂ ਬੋਹੜ ਤੋਂ ਪਵਾ ਦਿਆਂ ਮਿੱਟੀ। ਮੌਸਮ ਵੇਖੋ ਬਾਈ ਕਿਹੋ ਜਿਹਾ ਬਣਿਆ ਪਿਆ, ਜੋਤ ਤੋਂ ਖੁੱਡਾ ਸਾਫ਼ ਕਰਾਉਣਾ। ਲੈ ਜੋਤ, ਉੱਤੇ ਚੜ੍ਹ ਕੇ ਪੁੱਤ ਬੌਕਰ ਮਾਰ ਦੇ ਸਵਾਰ ਕੇ।
ਖੜ ਜਾ, ਪਰੇ ਪਰੇ।
ਤੇ ਬੌਕਰ ਮਾਰ ਦੇ ਉੱਤੇ ਇਹਦੇ, ਸਾਰਾ ਲਾਹ ਦੇ ਆ ਵੀ ਜੋਤ ਨੂੰ ਚੜਾਇਆ ਤੇ ਬੌਕਰ ਮਾਰ ਕੇ ਤੋਂ ਪੱਤੇ ਪੁੱਤੇ ਲਾਹ ਦੂਗਾ। ਵੀ ਮੌਸਮ ਤਾਂ ਬੱਦਲ ਭਰਾਊ ਹੋਇਆ ਖੜਾ। ਲਓ ਬਈ ਮਿੱਤਰੋ, ਰੱਬ ਨੇ ਵੇਖੋ ਕੀ ਬੁਰਾ ਹਾਲ ਕੀਤਾ ਹੋਇਆ, ਮੀਂਹ ਪਈ ਜਾਂਦਾ ਭਰਾ ਤੇ ਬਹੁਤ ਬੁਰਾ ਹਾਲ ਆ। ਮਾਝੇ ਵਾਲੀ ਸਾਈਡ ਹੋ ਗਿਆ, ਇੱਧਰ ਨੂੰ ਤਾਂ ਬੜਾ ਬੁਰਾ ਹਾਲ ਆ। ਤੇ ਬਾਈਆਂ ਨੇ ਬੱਚੇ ਹੀ ਨਹੀਂ ਕੱਢੇ ਆਂਡੇ ਵੇਖ ਤੇ ਮੈਂ ਆਹ ਗੇਮ ਖੇਡੀ ਜਾਂਦੇ ਤਾਂ ਗੇਮਾਂ ਤੇ ਹੀ ਆ।
ਗੇਮ ਤਾਂ ਮੈਂ ਖੇਡਦਾ।
ਆਹ ਕਬੂਤਰੀ ਨੇ ਬਾਈ ਬੱਚੇ ਬਾਅਦ 'ਚ ਕੱਢ ਲਈ ਮੈਨੂੰ ਲੱਗਦਾ, ਦੇਖਾਂ ਰੁਕ ਕੇ ਵੀਡੀਓ ਵੇਖੀ ਮੈਂ। ਲੋ ਬਾਈ, ਅੱਜ ਸਵੇਰ ਕੱਢ ਲੂਗੀ ਇਹ ਤਾਂ ਬੱਚੇ। ਲੋ ਬਾਈ ਮਿੱਤਰੋ, ਆਪਾਂ ਚੱਲੇ ਮੱਲਣ, ਥੋੜਾ ਜਿਹਾ ਕੰਮ ਸੀਗਾ ਤੇ ਜਨਸੰਖਿਆ ਵੀ ਨਾਲ ਇਹ ਵੀ ਨਾਲ ਚੱਲੇ ਆ। ਮੈਂ ਕਿਹਾ ਚਲੋ ਆ ਜਾਓ ਤੁਸੀਂ ਵੀ ਤੁਰੇ ਆਓ। ਤੇ ਮੀਂਹ ਬਾਈ ਵਾਹਵਾ ਸੀ ਇੱਧਰ ਨੂੰ, ਆਪਣੇ ਤਾਂ ਘੱਟ ਸੀਗਾ ਪਿੰਡ ਨਹੀਂ, ਐ ਨੂੰ ਮਾੜਾ ਜਿਹਾ ਵਾਹਵਾ ਲੱਗਦਾ। ਲਓ ਬਾਈ ਮਿੱਤਰੋ, ਆਪਾਂ ਮੱਲਣੋਂ ਕਰਤੀ ਵਾਪਸੀ, ਕਿਸੇ ਬੰਦੇ ਦੀ ਮਾਇਆ ਦੇਣੀ ਥੋੜੀ ਜਿਹੀ ਉਹ ਦੇ ਕੇ ਚੱਲੇ। ਆਹ ਵੇਖੋ ਜਨਸੰਖਿਆ ਮੇਰੀ ਜੰਗ ਫੋਰਸ ਦੇ ਨਾਲ ਹੀ ਹੈ, ਜਿਵੇਂ ਜੈਡ ਸਿਕਿਉਰਿਟੀ ਹੈ ਇੱਕ ਹਿਸਾਬ ਦੀ ਮੇਰੇ ਨਾਲ। ਲਓ ਬਾਈ, ਜਾਨਵਰਾਂ ਦੇ ਦਾਣੇ ਦੂਣੇ ਕੱਢਦੇ ਆ ਚੱਲ ਕੇ ਬਾਹਰ। ਤੇ ਕੱਲ ਨੂੰ ਵੀ ਤਰੀਕ ਆ, ਤਰੀਕ ਤੇ ਜਾਣਾ। ਤੇ ਚਲੋ ਕੋਈ ਗੱਲ ਨਹੀਂ, ਮਾਲਕ ਭਲੀ ਕਰੂਗਾ, ਵਧੀਆ ਬਾਬਾ ਜੀ ਮਿਹਰ ਕਰਨਗੇ। ਲਓ ਬਾਈ, ਤੇ ਬਾਈ ਹੁਣ ਦਿਨ ਲੱਗਣ ਲੱਗਣਗੇ ਤਾਂ ਆਪਾਂ ਜਾਨਵਰ ਕੱਢਾਂਗੇ ਬਾਹਰ, ਬੱਚੇ ਬੁੱਚੇ। ਇੱਕ ਤਾਂ ਉੱਡ ਕੇ ਗੇੜੇ ਜਿਹੇ ਮਾਰ ਕੇ ਬਹਿ ਜਾਂਦੇ, ਪਰ ਲੰਮੇ ਨਹੀਂ ਉੱਡ ਕੇ ਗਏ ਹਜੇ। ਜਿਹੜੇ ਨਿੱਕੇ ਬੱਚੇ ਆ, ਕਾਲ ਕਾਤਾ ਹੋ ਗਿਆ, ਡੱਬਾ ਹੋ ਗਿਆ। ਬਾਈ ਮਿੱਤਰੋ, ਮੇਰਾ ਦਿਮਾਗ ਵੇਖ ਲਓ ਬਾਈ। ਕਬੂਤਰੀ ਆਪਣੇ ਕੋਲੇ ਦੁੰਬ ਚੀਰ ਉੱਡਦੀ ਹੁੰਦੀ ਸੀਗੀ, ਬਹੁਤ ਸੋਹਣੀ ਉੱਡੀ ਕਬੂਤਰੀ। ਉਹ ਕਬੂਤਰੀ ਤੇ ਇੱਕ ਆਪਣੇ ਕੋਲੇ ਪੱਠਾ ਆਇਆ ਸੀਗਾ ਬਾਈ ਕੋਲੋਂ, ਤੇ ਉਹ ਮਿਲਾਉਣ ਜੋੜੀ ਛੱਡਣ ਲੱਗੇ ਆ। ਮੇਰੇ ਕਬੂਤਰੀ ਭੁੱਲ ਗਿਆ ਸੀ ਉਹ, ਤੇ ਉਹਨੂੰ ਹੁਣ ਬਾਈ ਮਿਲਾਉਣ ਲੱਗੇ ਆ, ਛੱਡਦਾ ਮੈਂ। ਵਿਖਾਈਂ ਕਬੂਤਰੀ ਫੜੀ।
ਆਹ ਖੰਭ ਝਾੜ।
ਉਹੀ ਆ ਨਾ, ਦੁੰਬ ਚੀਰੀ ਆ ਨਾ? ਉਰਾਂ ਫੜਾ, ਉਰਾਂ ਫੜਾ। ਲਓ ਬਾਈ ਮਿੱਤਰੋ, ਆਹ ਕਬੂਤਰੀ ਆ।
ਖੜ ਜਾ।
ਇਹ ਛੱਡਦੇ ਆ ਬਾਈ। ਤੁਹਾਨੂੰ ਕਬੂਤਰ ਵੀ ਵਿਖਾਉਣੇ ਆ, ਕਬੂਤਰੀ ਤੁਹਾਨੂੰ ਵਿਖਾਤੀ ਆ। ਆਹ ਹਾਂ ਚੱਕੀ ਫਿਰਦਾ ਕਬੂਤਰੀ, ਉਰਾ ਕਰੀ। ਲਓ ਬਾਈ, ਇਹ ਤੁਹਾਨੂੰ ਕਬੂਤਰ ਵੀ ਵਿਖਾਉਣੇ ਆ ਜਿਹੜੇ ਨਾਲ ਜੋੜੀ ਛੱਡਣੀ ਆ ਇਹ। ਤੇ ਕਬੂਤਰੀ ਦਾ ਆਹ ਜੋਤ ਮੈਟ ਵਿਛਾਈ ਜਾਂਦਾ। ਲਓ ਬਾਈ, ਇਧਰੋਂ ਫੜਦੇ ਆ ਕਬੂਤਰ ਤੇ ਆ ਇਧਰਲੇ ਪਾਸੇ ਫਿਰਦੇ ਆ।
ਨਹੀਂ ਡਾਈ।
ਲਓ ਬਾਈ ਮਿੱਤਰੋ, ਆਹ ਕਬੂਤਰ ਨਾਲ ਛੱਡਣ ਲੱਗੇ ਆ। ਆਹ ਕਬੂਤਰ ਨਾਲ ਛੱਡਣੀ ਆ। ਲਓ ਬਾਈ ਮਿੱਤਰੋ, ਆਹ ਜੋੜੀ ਛੱਡੀ ਵੀ ਆ, ਛੱਡਤੀ ਆ। ਹੁਣ ਵੀਹਣੇ ਗੁੜਕਦਾ ਗੁੜਕਦਾ ਤੇ ਕਿਵੇਂ ਐਤਕੀ ਦਾ ਪੱਠਾ ਹੀ ਆ ਇਹ। ਲਓ ਬਾਈ ਮਿੱਤਰੋ, ਹੁਣ ਆਪਾਂ ਤੁਹਾਨੂੰ ਕਬੂਤਰੀਆਂ, ਹੁਣ ਹਜੇ ਕਬੂਤਰ ਬਾਹਲੇ ਵਿਹਲੇ ਫਿਰਦੇ ਆ, ਬਾਹਲੇ ਚੰਗੇ ਚੰਗੇ ਕਬੂਤਰ ਫਿਰਦੇ ਆ। ਤੇ ਹੁਣ ਉਤਲੇ ਪਾਸੇ ਵੀਹਣੇ ਆ ਵੀ ਇੱਕ ਕਬੂਤਰੀ ਹੋਰ ਫੜਨੀ ਆ ਇੱਥੇ, ਕਿਹੜੀ ਨਾ ਕਿਹੜਾ ਛੱਡਣਾ।
ਡੈਡੀ ਤਾਂ ਆਇਆ ਕਹਿੰਦਾ
ਤੇ ਖੜ ਜਾ ਯਾਰ। ਆ ਵੀ ਬਈ ਪੱਠੀਆਂ ਹੀ ਆ ਸਾਰੀਆਂ ਇਹ। ਪਾਸੇ ਇੱਕ ਉਹ ਚੀਨੀ ਬੈਠੀ ਆ, ਇੱਧਰ ਮੜਾਕ ਛੱਡੀ ਸੀ ਜਿਹੜੀ ਉਹ ਫਿਰਦੀ ਆ। ਤੇ ਨਾਲੇ ਜੋਤ ਤੋਂ ਆਂਡੇ ਉਂਡੇ ਬਾਹਰ ਕਢਾਉਣੇ ਆ ਤੇ ਨਾਲੇ ਕਬੂਤਰੀ ਇੱਕ ਹੋਰ ਲਾਉਣੇ ਆਪਾਂ ਇਹਨਾਂ 'ਚ। ਲਓ ਬਾਈ, ਆ ਚੀਨੀ ਦੀ ਪੱਠੀ ਆ, ਆਹਾ ਇਹ ਵੀ ਮਿਲਾਉਣੇ ਆ ਤੇ ਇੱਕ ਆ ਖੱਟੀਆਂ ਵਾਲੀ ਇਹ ਮਿਲਾਉਣੇ ਆ। ਕਬੂਤਰ ਵੀਹਣੇ ਇਹਨਾਂ ਨਾਲ ਕਿਹੜੇ ਮਿਲਾਈਏ। ਲੈ ਫੜ ਬਾਈ ਇਹ।
ਆ ਮੈਂ ਫੜੂੰ। ਨਾ ਨਾ, ਸ਼ਰਤ।
ਲਓ ਜੀ, ਚੱਲ ਛੱਡ ਜੋਤ। ਆਪਾਂ ਬਾਈ ਵੀਹਣੇ ਆ ਕਿਹੜੇ ਕਬੂਤਰ ਛੱਡ ਗਏ, ਕਿਹੜਾ ਚੀਨੀ ਨਾਲ ਛੱਡ ਗਏ ਤੇ ਕਿਹੜਾ ਖੱਟੀਆਂ ਵਾਲੀ ਨਾਲ ਛੱਡ ਗਏ। ਇਹਨਾਂ ਨਾਲ ਫਿਰ ਹਿਸਾਬ ਕਿਤਾਬ ਵੀਹਣੇ ਆ, ਕਿਹੜੇ ਦਾ ਕੀ ਹਿਸਾਬ ਕਿਤਾਬ ਹੋਊਗਾ, ਕਿਹੜੇ ਦਾ ਕੀ ਹਿਸਾਬ ਕਿਤਾਬ ਹੋਊਗਾ। ਗੁੜਕਦਾ ਇਹ?
ਕਿਹੜਾ?
ਆਹ ਕਬੂਤਰ ਛੱਡਿਆ ਹਾਲਾ, ਗੁੜਕਦਾ ਗੁੜਕਦਾ ਹੀ ਨਹੀਂ ਇਹ। ਲਓ ਬਈ ਮਿੱਤਰੋ, ਆਹ ਜੋੜੀ ਛੱਡਣ ਲੱਗਿਆ ਹੁਣ। ਕਬੂਤਰ ਦੇ ਟੀਰ ਆ ਦੋਵਾਂ ਅੱਖਾਂ 'ਚ ਤੇ ਕਬੂਤਰੀ ਖੱਟੀਆਂ ਦੀ ਆ। ਤੇ ਹੁਣ ਵੇਖੋ ਬਈ ਕੀ ਮਾਹੌਲ ਬਣਦਾ ਇਹਨਾਂ ਦਾ, ਤਾ ਬਹਿੰਦਾ ਕਿ ਕਿਵੇਂ ਆ। ਤੇ ਇਹ ਛੱਡਦੇ ਆ, ਫਿਰ ਚੀਨੀ ਨਾਲ ਜਿਹੜਾ ਛੱਡਿਆ ਤੁਹਾਨੂੰ ਵਿਖਾ ਦਿਆਂਗੇ। ਇਹਨਾਂ ਦੋ ਕਬੂਤਰੀਆਂ ਛੱਡਤੀਆਂ, ਇੱਕ ਆਹ ਛੱਡਤੀ ਤੇ ਇੱਕ ਪਰੇ, ਇੱਕ ਆਹ ਦੁੰਬ ਚੀਰ ਸੀ ਇਹਦੀ। ਲੱਗ ਜੂ ਪਤਾ ਕੀ ਬਣਦਾ, ਕਰਮਾਂ ਦੇ ਸਿਰ ਤੇ ਆ ਕੰਮ। ਤੇ ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਭਰਾ ਆਪਣੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਬਾਈ। ਧੂੰਆਂ ਧਾਂਆਂ ਪਾ ਦਈਏ ਪਸ਼ੂਆਂ ਨੂੰ ਕਿਉਂਕਿ ਮੱਛਰ ਬਹੁਤ ਜ਼ਿਆਦਾ ਹੋਊਗਾ। ਤੇ ਮੈਟ ਮੂਟ ਸਾਫ਼ ਕਰਕੇ ਸਾਰੇ ਕਿਰਾਂ ਵਿਛਾਤੇ ਆ। ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ। ਤੇ ਮੇਰਾ ਵੀਰ ਭੁੱਲ ਚੁੱਕ ਦੀ ਖਿਮਾ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਹਨੂੰ ਪਤਾ ਨਹੀਂ ਕੀ ਪੁੱਠੀ ਬਾਣਾ ਟੋਏ ਪੱਟਣ ਦੀ।